ਮੈਨੂੰ ਪਤਾ।
ਹਾਂ, ਚਲੋ। ਹਾਂਜੀ ਗਾਇਸ, ਸਵਾਗਤ ਹੈ ਇੱਕ ਵਾਰੀ ਫੇਰ ਤੁਹਾਡਾ ਨਵੇਂ ਵਲੌਗ 'ਚ। ਆ ਸਾਡੀ ਟਿੱਡੀ ਦੇਖੋ, ਦਿਖਾ ਟਿੱਡੀ ਆਪਣੀ। ਆ ਦੇਖੋ ਟਿੱਡੀ ਦੇ ਨੰਨੇ ਨੰਨੇ ਬੂਟ। ਆ ਆ ਵੇਖੋ ਸਾਡੀ ਟਿੱਡੀ ਦੇ ਛੋਟੇ ਛੋਟੇ ਬੂਟ। ਇਹ ਨੰਨੀ ਦਾ ਸੂਟ ਦੇਖੋ, ਕਿੰਨਾ ਕਿਊਟ ਸੂਟ ਹੈ, ਕਿੰਨਾ ਸੋਹਣਾ ਲੱਗਦਾ ਪਿਆ ਇਹਦੇ। ਔਰੇਂਜ ਔਰੇਂਜ ਕਰ ਗੋਰਾ ਗੋਰਾ ਰੰਗ ਤੇ ਦੇਖੋ ਕਿੰਨਾ ਸੋਹਣਾ ਲੱਗਦਾ ਨੰਨੀ ਦੇ।
ਗੋਰੀ ਹੈਗੀ, ਗੋਰੀ ਕੀ ਹੈਗੀ ਆ।
ਇਹ ਗੋਰੀ ਗੋਰੀ ਹੈ ਇਹ ਸਾਡੀ ਨੰਨੀ ਮੁੰਨੀ। ਆ ਦੇਖੋ ਕਿੰਨਾ ਸਾਰਾ ਖਲੇਰਾ ਪਾਇਆ ਹੋਇਆ ਨੰਨੀ ਨੇ। ਹਾਂ, ਕਿੱਥੇ ਜਾਣਾ?
ਆ ਗਾਇਸ, ਮੈਂ ਪਾਇਆ ਖਲਾਰਾ।
ਚੱਲ ਆ, ਬਸ ਕਰ।
ਲੈ ਮੇਰੀ ਵੀਡੀਓ ਵੀਡੀਓ ਬਣਾ ਲੈਂਦਾ।
ਚੱਲ ਚੱਲ, ਬਣੀ ਜਾਂਦੀ ਆ। ਤੇ ਆ ਹਰਗੁਣ ਨੂੰ ਦੇਖ ਲਓ, ਚੈੱਕ ਕਰੋ ਹਰਗੁਣ ਕੀ ਕਰੀ ਜਾਂਦਾ। ਹੁਣ ਇਹਨੇ ਸ਼ੁਰੂਆਤ ਕਰਤੀ ਆ ਗੰਦ ਪਾਉਣ ਦੀ। ਕੀ ਕਰਦਾ ਏ?
ਕੁਛ ਨਹੀਂ, ਬਸ।
ਹੈਂ?
ਕੁਛ ਨਹੀਂ।
ਕੀ ਕਰਨ ਕੀ ਲੱਗਾ ਇਹਨਾਂ ਦਾ? ਆਹ ਦੇਖੋ ਆ ਕੀ ਕਰੀ ਜਾਂਦਾ ਵਾ ਖੱਪ। ਇਹਨੂੰ ਬਸ ਜਵਾਕ ਖਿਡੌਣੇ ਨਹੀਂ ਆਉਂਦੇ, ਰਵਾਉਣੇ ਆਉਂਦੇ ਆ ਇਹਨੂੰ ਬਾਂਦਰ ਨੂੰ। ਸਾਰੀ ਦਿਹਾੜੀ ਇਹਨੇ ਰਵਾਈ ਜਾਂਦਾ ਰਹਿੰਦਾ ਕੁੜੀ ਨੂੰ।
तो गाइस, अब हम सोने लगे हैं।
ਹਾਂਜੀ ਗਾਇਸ, ਆਪਾਂ ਅੱਜ ਲੈ ਕੇ ਆਏ ਹਾਂ dhiyanshi ਦੇ ਖਿਡੌਣੇ। ਆਜੋ ਆਪਾਂ ਅਨਬਾਕਸਿੰਗ ਕਰਦੇ ਹਾਂ। ਪਹਿਲਾ ਖਿਡੌਣਾ ਦੇਖੋ, ਚੈੱਕ ਕਰੋ। ਇਹ ਹੈਗਾ ਚਾਬੀ ਵਾਲਾ। ਇਹਨੂੰ ਏਦਾਂ ਚਾਬੀ ਭਰ ਕੇ ਤੇ ਇਹ ਏਦਾਂ ਚੱਲਦਾ। dhiyanshi, ਕਿਵੇਂ ਲੱਗਾ? ਹੇ ਵਾਓ, ਕਿੰਨਾ ਸੋਹਣਾ ਖਿਡੌਣਾ। ਹੁਣ ਆਪਾਂ ਤੁਹਾਨੂੰ ਦੂਸਰਾ ਚੈੱਕ ਕਰਾਉਂਦੇ ਹਾਂ। ਦੂਸਰੀ ਹੈਗੀ ਹੈ ਜੀ ਐਂਜਲ ਗਰਲ। ਆਹ ਦੇਖੋ ਕਿੰਨੀ ਸੋਹਣੀ ਗਰਲ। ਇਹਦੀ ਸਾਰੀ ਸੈਟਿੰਗ ਕਰਨ ਵਾਲੀ ਆ। ਇਹਦੀ ਆਪਾਂ ਲਾਵਾਂਗੇ ਇਹਦੀ ਖੋਪੜੀ ਉੱਤੇ। ਚੱਕੋ। ਹੋਰ ਕੀ ਸੀ ਇਹਦਾ? ਇੱਕ ਆਹ ਸੀ, ਇਹਦੇ ਥੱਲੇ ਲਾਵਾਂਗੇ ਇਹਦੇ। ਲਓ ਗਾਇਸ, ਇਹ ਹੋ ਗਈ ਹੈ ਤਿਆਰ ਆਪਣੀ ਐਂਜਲ ਗਰਲ dhiyanshi ਦੀ। ਇਹ ਚਲਾ ਕੇ ਵੀ ਦਿਖਾਉਂਦੇ ਆ ਤੁਹਾਨੂੰ ਆਪਾਂ। ਚੈੱਕ ਕਰੋ ਕਿੰਨੀ ਸੋਹਣੀ ਹੈ ਚੀਜ਼। ਤੇ ਤੁਹਾਨੂੰ ਥੱਲੇ ਚਲਾ ਕੇ ਦਿਖਾਉਂਦੇ ਆ ਆਪਾਂ। ਆਪਾਂ ਲੈਂਦੇ ਆ ਚਲਾ ਇਹਨੂੰ ਥੱਲੇ ਹੁਣ। ਆਹ ਦੇਖੋ ਕਿੰਨੀ ਸੋਹਣੀ ਲੱਗਦੀ ਪਈ ਹੈ। ਨਾਲੇ ਲਾਈਟਿੰਗ ਦੇਖੋ ਕਿੰਨੀ ਵਧੀਆ। ਪਰ dhiyanshi ਇਹਦੇ ਤੋਂ ਡਰਦੀ ਆ ਜੀ। ਉਹ ਦੇਖੋ dhiyanshi ਲੱਗ ਗਈ ਰੋਣ ਉਧਰ। ਚੈੱਕ ਕਰਾਈ dhiyanshi ਨੂੰ, ਲੱਗ ਵੀ ਰੋਣ, ਉਹ ਤਾਂ ਉਹ ਡਰ ਜਾਂਦੀ ਹੈ। ਉਹ ਬਸ ਬਸ ਬਸ, ਨੋ ਨੋ। ਗਾਇਸ, dhiyanshi ਹੈ ਜਿਹੜੀ ਆਪਣੀ ਐਂਜਲ ਗਰਲ ਤੋਂ ਡਰ ਗਈ ਹੈ, ਪਰ ਆਹ ਚਾਬੀ ਵਾਲਾ ਜਿਹੜਾ toy ਆ, ਇਹਦੇ ਤੋਂ ਨਹੀਂ ਡਰਦੀ। ਆਹ ਦੇਖੋ dhiyanshi, ਹੀ ਓਏ ਓਏ। ਇੱਕ ਆਪਣੇ ਕੋਲੇ ਲਿਆਏ ਆ, ਇੱਕ ਆ ਲਿਆਏ ਆ ਆਪਾਂ ਟਾਕਿੰਗ ਪੈਰਟ। ਤੁਹਾਨੂੰ ਪਤਾ ਹੀ ਹੈ, ਇਹ ਚੱਲਦਾ ਵਾ ਜਿਵੇਂ ਬੋਲ ਕੇ ਨਾਲ ਨਾਲ ਰਿਪੀਟ ਕਰਦਾ ਜਿਵੇਂ ਜਿਵੇਂ ਆਪਾਂ ਬੋਲਦੇ ਆ। ਚਲੋ ਬਸ। ਹਾਂਜੀ ਗਾਇਸ, ਅੱਜ ਦਾ ਵਲੌਗ ਜਿਹੜਾ ਇੱਥੇ ਹੀ ਕਰਦੇ ਆਪਾਂ ਸਮਾਪਤ।